ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਗਰਭ ਪਾਲਤੀ, ਸੁਤ ਕੀ ਕਰੇ ਆਸਾ। ਵੱਡਾ ਹੋਏ ਧਨ ਖਾਟੇ ਦੇ, ਕਰੇ ਭੋਗ ਬਿਲਾਸਾ। ਤਿਉ ਹਰਿ ਜਨ ਪ੍ਰੀਤ ਹਰਿ ਰਾਖਦਾ, ਦੇ ਆਪੇ ਹਥਾਸਾ। ਮੇਰੇ ਰਾਮ ਮੈਂ ਮੂਰਖ, ਹਰਿ ਰਾਖੁ ਮੇਰੇ ਗੁਸਈਆ। ਜਨ ਕੀ ਉਪਮਾ ਤੁਝ ਹੈ ਵਡਈਆ। ਰਹਾਉ। ਮੰਦਰ ਕਰ ਆਨੰਦ ਹਰੇ, ਹਰਿ ਜਸ ਮਨ ਭਾਵੈ। ਸਭ ਰਸ ਮੀਠੇ ਮੁਖ ਲਗੇ, ਜਾ ਹਰਿ ਗੁਣ ਗਾਵੈ। ਹਰਿ ਜਨ ਪਰਵਾਰ ਸਧਾਰ ਹੈ, ਇੱਕੀ ਕੁਲੀ ਸਭ ਜਗਤ ਛਡਾਵੈ। ਜੋ ਕਿਛੁ ਕੀਆ ਸੋ ਹਰਿ ਕੀਆ, ਹਰਿ ਕੀ ਵਡਿਆਈ। ਹਰਿ ਜੀਅ ਤੇਰੇ ਤੂੰ ਵਰਤਦਾ, ਹਰਿ ਪੂਜ ਕਰਾਈ। ਹਰਿ ਭਗਤ ਭੰਡਾਰ ਲਹਾਇਦਾ, ਆਪੇ ਵਰਤਾਈ। ਲਾਲਾ ਹਾਟੇ ਵਿਹਜਿਆ, ਕਿਆ ਤਿਸੁ ਚਤੁਰਾਈ। ਜੇ ਰਾਜ ਬਹਾਲੇ ਤਾਂ ਹਰਿ ਗੁਲਾਮ, ਘਾਸੀ ਕਉ ਹਰਿ ਨਾਮ ਕਢਾਈ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਕੀ ਵਡਿਆਈ। ਗੁਆਰੇਰੀ ਮਹੱਲਾ ਚੌਥਾ।
ਕਿਰਸਾਣੀ ਕਿਰਸਾਣ ਕਰੇ, ਲੋਚੈ ਜੀਉ ਲਾਏ। ਹਲ ਜੋਤੈ ਉਦਮ ਕਰੇ, ਮੇਰਾ ਪੁੱਤ ਧੀ ਖਾਏ। ਤਿਉ ਹਰ ਜਨ ਹਰੇ ਹਰੇ ਜਪ ਕਰੇ, ਹਰੇ ਅੰਤੇ ਛਡਾਏ। ਮੈਂ ਮੂਰਖ ਕੀ ਗਾਤੇ ਕੀਜੈ ਮੇਰੇ ਰਾਮ, ਗੁਰ ਸਤਿਗੁਰ ਸੇਵਾ ਹਰੇ ਲਾਏ ਹਮ ਕਾਮ। ਰਹਾਉ। ਲੈ ਤੁਰੇ ਸੌਦਾਗਰੀ ਸੌਦਾਗਰ ਧਾਵੈ, ਧਨ ਖੱਟੈ ਆਸਾ ਕਰੈ, ਮਾਇਆ ਮੋਹ ਵਧਾਵੈ। ਤਿਉ ਹਰ ਜਨ ਹਰੇ ਹਰੇ ਬੋਲਤਾ, ਹਰੇ ਬੋਲੇ ਸੁਖ ਪਾਵੈ। ਵੇਖੋ ਸੰਚੈ ਹਟਵਾਣੀਆ, ਬਹੇ ਹਾਟ ਕਮਾਏ। ਮੋਹ ਝੂਠ ਪਸਾਰਾ ਝੂਠ ਕਾ, ਝੂਠੇ ਲਪਟਾਏ। ਤਿਉ ਹਰ ਜਾਣੇ ਹਰ ਧਨ ਸੰਚਿਆ, ਹਰਿ ਖਰਚ ਲੈ ਜਾਏ। ਇਹੋ ਮਾਇਆ ਮੋਹ ਕੁਟੰਬ ਹੈ, ਪਾਏ ਦੂਜੈ ਫਾਸ। ਗੁਰਮਤੀ ਸੋ ਜਨ ਤਰੈ, ਜੋ ਦਾਸਨ ਦਾਸ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਪਰਗਾਸ। ਗੌੜੀ ਬੈਰਾਗਣ ਮਹੱਲਾ ਚੌਥਾ। ਨਿਤ ਦਿਨਸ ਰਾਤੇ ਲਾਲਚ ਕਰੇ, ਪਰਮੈ ਪਰਮਾਇਆ।
ਵੇਗਾਰੇ ਫਿਰੈ ਵੇਗਾਰੀਆ, ਸਿਰ ਭਾਰ ਉਠਾਇਆ। ਜੋ ਗੁਰ ਕੀ ਜਾਨੁ ਸੇਵਾ ਕਰੇ, ਸੋ ਘਰ ਕੈ ਕੰਮ ਹਰਿ ਲਾਇਆ। ਮੇਰੇ ਰਾਮ ਤੋੜੇ ਬੰਧਨ ਮਾਇਆ, ਘਰ ਕੈ ਕੰਮ ਲਾਏ। ਨਿਤ ਹਰਿ ਗੁਣ ਗਾਵ, ਹਰਿ ਨਾਮ ਸਮਾਏ। ਰਹਾਉ। ਨਰ ਪ੍ਰਾਣੀ ਚਾਕਰੀ ਕਰੇ, ਨਰਪਤਿ ਰਾਜੇ ਅਰਥ ਸਭ ਮਾਇਆ। ਕੈ ਬੰਧੈ ਕੈ ਡਾਨੇ ਲੇ, ਕੈ ਨਰਪਤਿ ਮਰ ਜਾਇਆ। ਧੰਨ ਧੰਨ ਸੇਵਾ ਸਫਲ ਸਤਿਗੁਰੂ ਕੀ, ਜੇ ਤੂੰ ਹਰਿ ਹਰਿ ਨਾਮ ਜਪੇ ਹਰਿ ਸੁਖ ਪਾਇਆ। ਨਿਤ ਸੌਦਾ ਸੂਦ ਕੀਚੈ ਬਹੁ ਭਾਤੇ ਕਰੇ ਮਾਇਆ ਕੈ ਤਾਈ। ਚਾ ਲਾਹਾ ਦੇ ਤਾ ਸੁਖ ਮੰਨੇ, ਤੋਟੈ ਮਰ ਜਾਈ। ਜੋ ਗੁਣ ਸਾਝੀ ਗੁਰ ਸਿਓ ਕਰੇ, ਨਿਤ ਨਿਤ ਸੁਖ ਪਾਈ। ਜਿਤਨੀ ਭੂਖ ਅਨ ਰਸ ਸਾਦ ਹੈ, ਤਿਤਨੀ ਭੂਖ ਫਿਰ ਲਾਗੈ। ਜਿਸ ਹਰਿ ਆਪੇ ਕਿਰਪਾ ਕਰੇ, ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰਿ ਰਸੇ ਤ੍ਰਿਪਤਿਆ, ਫੇਰ ਭੂਖ ਨ ਲਾਗੈ। ਗਉੜੀ ਬੈਰਾਗਣ ਮਹੱਲਾ ਚੌਥਾ। ਹਮਰੈ ਮਨ ਚੇਤੇ ਹਰਿ ਆਸ ਨਿਤ, ਕਿਉ ਦੇਖਾ ਹਰਿ ਦਰਸ ਤੁਮਾਰਾ। ਜਿਹਨੇ ਪ੍ਰੀਤ ਲਾਈ ਸੋ ਜਾਣਤਾ, ਹਮਰੈ ਮਨ ਚੇਤੇ ਹਰਿ ਬਹੁਤ ਪਿਆਰਾ।
ਹਉ ਕੁਰਬਾਨੀ ਗੁਰ ਆਪਣੇ, ਜਿਹਨੇ ਵਿਛੜਿਆ ਮੇਲਿਆ ਮੇਰਾ ਸਿਰਜਨਹਾਰਾ। ਮੇਰੇ ਰਾਮ ਹਮ ਪਾਪੀ ਸਰਣੇ ਪਰੇ ਹਰਿ ਦੁਆਰੇ, ਮਾਤੁ ਨਿਰਗੁਣ ਹਮ ਮਿਲੈ ਕਬਹੂੰ ਆਪਣੀ ਕਿਰਪਾ ਧਾਰੇ। ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰਿ ਗਣਤ ਨ ਆਵੈ। ਤੂੰ ਗੁਣਵੰਤਾ ਹਰੇ ਹਰੇ ਦਇਆਲੁ, ਹਰੇ ਆਪੇ ਬਖਸੇ ਲਹਿ ਹਰੇ ਭਾਵੈ। ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ ਦਿਓ ਹਰੇ ਨਾਮ ਛਡਾਵੈ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖੇ ਲਿਏ ਛਡਾਏ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪੁ ਮੇਰਾ ਸਖਾ ਸਖਾਏ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰੇ ਜਾਣ ਹੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗੇ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜੇ ਤੂੰ ਮਿਲਿਐ ਚੂਕੇ ਸਭੇ ਸੋਗ ਸੰਤਾਪੇ।
ਗਉੜੀ ਬੈਰਾਗਣ ਮਹੱਲਾ ਚੌਥਾ। ਕੰਚਨ ਨਾਰੀ ਮਹਿ ਜੀਉ ਲੁਭਤ ਹੈ, ਮੋਹ ਮੀਠਾ ਮਾਇਆ। ਘਰ ਮੰਦਰ ਘੋੜੇ ਖੁਸੀ, ਮਾਨੋ ਅਨ ਰਸ ਲਾਇਆ। ਹਰਿ ਪ੍ਰਭੂ ਚੇਤੇ ਨ ਆਵਈ, ਕਿਉ ਛੂਟਾ ਮੇਰੇ ਹਰਿ ਰਾਇਆ। ਮੇਰੇ ਰਾਮ ਇਹ ਨੀਚ ਕਰਮ ਹਰਿ ਮੇਰੇ, ਗੁਣਵੰਤਾ ਹਰਿ ਹਰਿ ਦਇਆਲੁ, ਕਰ ਕਿਰਪਾ ਬਖਸੇ ਅਵਗਣ ਸਭੇ ਮੇਰੇ। ਰਹਾਉ। ਕਿਛੁ ਰੂਪ ਨਹੀਂ ਕਿਛੁ ਜਾਤ ਨਾਹੀ, ਕਿਛੁ ਢੰਗ ਨ ਮੇਰਾ। ਕਿਆ ਮੋਹ ਲੈ ਬੋਲ ਹੈ ਗੁਣ ਬਿਹੂਨ, ਨਾਮ ਜਪਿਆ ਨ ਤੇਰਾ। ਹਮ ਪਾਪੀ ਸੰਗੇ ਗੁਰ ਉਬਰੇ, ਪੁੰਨ ਸਤਿਗੁਰ ਕੇਰਾ। ਸਭ ਜੀਉ ਪਿੰਡ ਮੁਖ ਨੱਕ ਦੀਆ, ਵਰਤਣ ਕੋ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ, ਰਸ ਆਨੇ ਭੋਗਾਣੀ। ਜਿਨ ਦੀਏ ਸੋ ਚਿਤ ਨ ਆਵਈ, ਪਸੂ ਹਾਉ ਕਰ ਜਾਣੀ। ਸਭ ਕੀਤਾ ਤੇਰਾ ਵਰਤਦਾ, ਤੂੰ ਅੰਤਰ ਜਾਮੀ। ਹਮ ਜੰਤ ਵਿਚਾਰੇ ਕਿਆ ਕਰਹਿ, ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਵਿਹਜਿਆ, ਹਰੇ ਗੁਲਮ ਗੁਲਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।